ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਜਾਨੀ A Mera Punjab ਤੇ ਤੇ ਤੁਹਾਡੇ ਆਪਣੇ ਹੋਸਟ ਜਾਨੀ ਬਾਬਾ ਵਿੱਕੀ ਵੱਲੋਂ। ਦੋਸਤੋ, ਆਪਣੀ ਜ਼ਿੰਦਗੀ ਵਿੱਚ ਹਾਸੇ ਠੱਠੇ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਨੁਮਾ ਬਣਾਉਣ ਵਾਸਤੇ ਸਾਡੇ ਚੈਨਲ ਨੂੰ ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਜਿਹੜਾ ਬਟਨ ਹੈ ਜੀ, ਉਹਨੂੰ ਦੱਬ ਦਿਓ ਤਾਂ ਕਿ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਫਨੀ ਚੁਟਕਲੇ ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਅੱਜ ਗੱਲ ਕਰਾਂਗੇ ਵੋਟਾਂ ਦੀ। ਵੋਟਾਂ ਦਾ ਮਾਹੌਲ ਜਦੋਂ ਬਣਦਾ ਤਾਂ ਉਹ ਮਾਹੌਲ ਜਿਹੜਾ ਪਿੰਡਾਂ 'ਚ ਦੇਖਣ ਨੂੰ ਮਿਲਦਾ, ਉਹ ਸ਼ਹਿਰਾਂ 'ਚ ਦੇਖਣ ਨੂੰ ਨਹੀਂ ਮਿਲਦਾ। ਪਿੰਡਾਂ ਦੇ ਲੋਕ ਤਾਂ ਪਤੰਦਰ ਪਾਰਟੀਆਂ ਦੇ ਪਿੱਛੇ ਲੱਗ ਕੇ ਇੱਕ ਦੂਜੇ ਦਾ ਸਿਰ ਪਾੜਨ ਨੂੰ ਤਿਆਰ ਰਹਿੰਦੇ ਨੇ ਤੇ ਲੀਡਰ ਉੱਤੇ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਪਾਉਂਦੇ ਫਿਰਦੇ ਨੇ। ਕੀ ਲਿਖਿਆ? ਕਹਿੰਦਾ, ਵੋਟਾਂ ਦਾ ਮਾਹੌਲ ਜਦੋਂ ਗਰਮਾ ਜਾਂਦਾ ਹੈ, ਵੋਟਾਂ ਦਾ ਮਾਹੌਲ ਜਦੋਂ ਗਰਮਾ ਜਾਂਦਾ ਹੈ, ਸ਼ਰਾਬੀਆਂ ਨੂੰ ਤਾਂ ਉਦੋਂ ਨਜ਼ਾਰਾ ਆ ਜਾਂਦਾ ਹੈ, ਕਿਉਂਕਿ ਕਿਤੇ ਕਿਹੜੀ ਪਾਰਟੀ ਵਾਲਾ, ਕਿਤੇ ਕਿਹੜੀ ਪਾਰਟੀ ਵਾਲਾ, ਦਾਰੂ ਦਾ ਡੱਬਾ ਨਹੀਂ ਤਾਂ ਦਾਰੂ ਦੀ ਬੋਤਲ ਤਾਂ ਲੱਗਦੇ ਹੱਥ ਫੜਾ ਜਾਂਦਾ ਹੈ। ਆਈਂ ਵੋਟਾਂ ਦੇ ਦਿਨਾਂ 'ਚ ਇੱਕ ਆਸ਼ਕ ਆਪਦੀ ਗਰਲਫਰੈਂਡ ਨੂੰ ਫੁੱਲ ਫੜਾਉਣ ਵਾਸਤੇ ਉਹਦੇ ਘਰੇ ਗਿਆ। ਜਦੋਂ ਉਹਨੇ ਘਰ ਦਾ ਗੇਟ ਖੜਕਾਇਆ ਤਾਂ ਅੰਦਰੋਂ ਕੁੜੀ ਦੀ ਮਾਂ ਨਿਕਲੀ। ਹੁਣ ਮੁੰਡੇ ਨੂੰ ਪਤਾ ਨਾ ਲੱਗੇ ਮੈਂ ਕਹਾਂ ਕਿ ਹੱਥ 'ਚ ਮੁੰਡੇ ਦੇ ਫੁੱਲ। ਉਹ ਛੇਤੀ ਛੇਤੀ ਬੁੜੀ ਨੂੰ ਫੜਾ ਕੇ ਫੁੱਲ ਕਹਿੰਦਾ, ਆਂਟੀ ਜੀ, ਇਸ ਵਾਰ ਤੁਸੀਂ ਕਮਲ ਦੇ ਫੁੱਲ ਨੂੰ vote ਪਾਇਓ। ਬੁੜੀ ਦੇ ਹੱਥ ਸੀ ਝਾੜੂ। ਬੁੜੀ ਨੇ 5-7 ਮਾਰੇ ਝਾੜੂ ਢੂਹੀ 'ਚ, ਕਹਿੰਦੀ, ਕਿਹੜਾ ਕਮਲ ਦਾ ਫੁੱਲ, ਹੁਣ ਤਾਂ ਝਾੜੂ ਹੀ ਚੱਲੂ। ਐਦਾਂ ਹੀ ਜਿਹੜੀ ਪਾਰਟੀ ਦੇ ਚੋਣ ਨਿਸ਼ਾਨਾਂ ਦੀ ਵਰਤੋਂ ਆ, ਉਹ ਪਿੰਡਾਂ 'ਚ ਬਹੁਤ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ। ਆਈਂ ਇੱਕ ਕੁੜੀ ਇੱਕ ਲਾਲੇ ਦੀ ਦੁਕਾਨ ਤੇ ਸੌਦਾ ਲੈਣ ਚਲੀ ਗਈ। ਲਾਲਾ ਜੀ ਹਜੇ ਅਕਾਲੀ ਦਲ ਦੇ ਚੋਣ ਨਿਸ਼ਾਨ ਨਾਲ ਖੰਡ ਤੋਲਣ ਹੀ ਲੱਗੇ ਸੀ, ਉਦੋਂ ਇੱਕ ਆਸ਼ਕ ਆ ਗਿਆ ਜਿਹਨੇ ਉਹ ਕੁੜੀ ਨੂੰ bjp ਦਾ ਚੋਣ ਨਿਸ਼ਾਨ ਫੁੱਲ ਦੇਣ ਦੀ ਕੋਸ਼ਿਸ਼ ਕੀਤੀ ਤੇ ਕੁੜੀ ਨੇ ਨਾਲ ਦੀ ਨਾਲ ਉਹ ਮੁੰਡੇ ਦੇ ਮੂੰਹ ਤੇ congress ਦਾ ਚੋਣ ਨਿਸ਼ਾਨ ਟਿਕਾਤਾ ਤੇ ਮੁੰਡਾ ਅੱਗੋਂ ਹੱਸਣ ਲੱਗ ਗਿਆ। ਕੁੜੀ ਨੇ ਮੁੰਡੇ ਨੂੰ ਹੱਸਦਿਆਂ ਦੇਖ ਕੇ ਉੱਥੇ aam admi party ਦਾ ਪਿਆ ਚੋਣ ਨਿਸ਼ਾਨ ਚੱਕ ਕੇ ਮੁੰਡੇ ਦੇ 5-7 ਮਾਰੀਆਂ ਤੇ ਰੌਲਾ ਪੈਂਦਾ ਸੁਣ ਕੇ ਐਨੇ ਨੂੰ ਕੁੜੀ ਦੇ ਭਰਾ ਆ ਗਏ। ਕੁੜੀ ਦੇ ਭਰਾਵਾਂ ਨੇ ਕਾਮਰੇਡਾਂ ਵਾਲਾ ਚੋਣ ਨਿਸ਼ਾਨ ਮੁੰਡੇ ਦੇ ਸਿਰ 'ਚ ਮਾਰਿਆ ਤੇ ਮੁੰਡੇ ਦੇ ਸਿਰ 'ਚੋਂ ਖੂਨ ਨਿਕਲਣ ਲੱਗ ਗਿਆ। ਮੁੰਡਾ ਹਸਪਤਾਲ 'ਚ ਦਾਖਲ ਕਰਾਤਾ। ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਪੁਲਿਸ ਬਹੁਜਨ ਸਮਾਜ ਪਾਰਟੀ ਦੇ ਚੋਣ ਨਿਸ਼ਾਨ ਵਾਂਗੂ ਮਸਤ ਹੋ ਕੇ 4 ਘੰਟਿਆਂ ਵਿੱਚ ਪਹੁੰਚੀ ਤੇ ਲਾਲਾ ਜੀ ਇਹ ਘਟਨਾ ਤੋਂ ਡਰਦੇ ਹੋਏ ਸਮਾਜਵਾਦੀ ਪਾਰਟੀ ਦਾ ਚੋਣ ਨਿਸ਼ਾਨ ਲੈ ਕੇ ਉੱਥੋਂ ਤਿੱਤਰ ਹੋ ਗਏ। ਤੇ ਉਦੋਂ ਬਾਅਦ ਲਾਲਾ ਜੀ ਦੇ ਘਰਦਿਆਂ ਨੇ ਲਾਲੂ ਪ੍ਰਸਾਦ ਯਾਦਵ ਦਾ ਚੋਣ ਨਿਸ਼ਾਨ ਲੈ ਕੇ ਲਾਲਾ ਜੀ ਨੂੰ ਰਾਤ ਨੂੰ ਬਹੁਤ ਲੱਭਿਆ, ਪਰ ਲਾਲਾ ਜੀ ਹਜੇ ਤੱਕ ਮਿਲੇ ਨਹੀਂ, ਲਾਪਤਾ ਨਹੀਂ।
ਇੱਕ ਵਾਰ ਇੱਕ ਬੰਦਾ vote ਪਾਉਣ ਗਿਆ। Vote ਪਾ ਕੇ ਮੁੜਦਾ ਹੋਇਆ ਉੱਥੇ ਬੈਠੇ ਪੋਲਿੰਗ ਏਜੰਟ ਨੂੰ ਕਹਿੰਦਾ, ਪੁੱਤ ਦੇਖੀਂ, ਤੇਰੀ ਚਾਚੀ vote ਪਾ ਗਈ? ਕਹਿੰਦਾ, ਹਾਂ ਚਾਚਾ, ਚਾਚੀ ਤਾਂ vote ਪਾ ਗਈ। ਕਹਿੰਦਾ, ਚਾਚਾ, ਤੂੰ ਚਾਚੀ ਨਾਲ vote ਪਾਉਣ ਨਹੀਂ ਆਉਂਦਾ ਹੁੰਦਾ? ਉਹ ਕਹਿੰਦਾ, ਕਿੱਥੇ ਪੁੱਤ, ਤੇਰੀ ਚਾਚੀ ਮਰੇ ਨੂੰ ਤਾਂ 10 ਸਾਲ ਹੋ ਗਏ। ਆਈਆਂ ਵੋਟਾਂ ਵੇਲੇ ਮੈਥੋਂ ਪਹਿਲਾਂ vote ਪਾ ਜਾਂਦੀ ਆ, ਪਰ ਮੈਨੂੰ ਨਹੀਂ ਡੁੱਬੜੀ ਕਦੇ ਮਿਲੀ। ਸੋ ਦੋਸਤੋ, ਸਾਡੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਵੋਟਾਂ 'ਚ ਆ ਉਹ ਭਾਈਚਾਰਾ ਕਾਇਮ ਰੱਖਿਓ, ਇੱਕ ਦੂਜੇ ਨਾਲ ਨਾ ਲੜਿਓ, ਕਿਉਂਕਿ ਲੀਡਰਾਂ ਨੇ ਵੋਟਾਂ ਲੈ ਕੇ ਚਲੇ ਜਾਣਾ। ਜਿਹੜਾ ਸੁੱਖ ਦੁੱਖ 'ਚ ਖੜਨਾ ਆਪਾਂ ਉਹ ਇੱਕ ਦੂਜੇ ਦੇ ਆਪਾਂ ਖੜਨਾ ਗਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਸਾਰੇ ਦੋਸਤਾਂ ਨੂੰ ਸਲੂਟ ਹੈ।